ਪਿੰਡਾਂ ਦੇ ਸਰਪੰਚਾਂ ਦੇ ਵੱਲੋਂ ਵੱਖ-ਵੱਖ ਯੋਜਨਾਵਾਂ ਦੇ ਤਹਿਤ ਪਿੰਡਾਂ 'ਚ ਕੰਮ ਕਰਵਾਏ ਜਾ ਰਹੇ ਨੇ, ਪਰ ਤਿੰਨ ਸਾਲ ਬਾਅਦ ਵੀ ਮੋਗਾ ਜ਼ਿਲ੍ਹੇ ਦੇ ਪਿੰਡ ਬਹੋਨਾ ਦੇ ਸਾਬਕਾ ਸਰਪੰਚ ਨੂੰ ਪਿੰਡ ਦੇ ਵਿੱਚ ਕੀਤੇ ਕੰਮ ਦੇ ਲਈ ਗ੍ਰਾਂਟ ਨਹੀਂ ਮਿਲੀ। ਇਸ ਦੇ ਵਿਰੋਧ ਵਿੱਚ ਸਰਪੰਚ ਦਾ ਪਤੀ ਸੋਮਵਾਰ ਨੂੰ ਪੈਟਰੋਲ ਦੀ ਬੋਤਲ ਲੈ ਕੇ ਪਿੰਡ ਦੇ ਵਿੱਚ ਬਣੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਗਿਆ। ਖੂਬ ਹੰਗਾਮਾ ਹੋਇਆ, ਵੱਡੀ ਗਿਣਤੀ ਵਿੱਚ ਲੋਕ ਇਕੱਠੇ ਹੋਏ, ਬੀਡੀਪੀਓ ਵੀ ਪੁਲਿਸ ਸਣੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਭਰੋਸਾ ਦਿੱਤਾ ਕਿ ਅੱਜ ਸ਼ਾਮ ਤੱਕ ਲਗਭਗ ਤਿੰਨ ਲੱਖ ਰੁਪਏ ਦੀ ਰਕਮ ਸਰਪੰਚ ਦੇ ਖਾਤੇ ਦੇ ਵਿੱਚ ਆ ਜਾਵੇਗੀ, ਜਿਸ ਤੋਂ ਬਾਅਦ ਸਰਪੰਚ ਦਾ ਪਤੀ ਟੈਂਕੀ ਤੋਂ ਹੇਠਾਂ ਉਤਰ ਆਇਆ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਸਾਲ ਦੋ ਹਜ਼ਾਰ ਬਾਈ ਦਾ ਦੱਸਿਆ ਜਾ ਰਿਹਾ ਹੈ। ਇਸ ਮੌਕੇ ਨੀਚੇ ਖੜੀਆਂ ਮਹਿਲਾਵਾਂ ਦੇ ਵੱਲੋਂ ਇਸ ਪੂਰੇ ਮਾਮਲੇ ਸੰਬੰਧੀ ਜਾਣਕਾਰੀ ਸਾਂਝੀ ਕੀਤੀ ਗਈ। ਹਾਲਾਂਕਿ ਉਹ ਸਾਬਕਾ ਸਰਪੰਚ ਨੂੰ ਵਾਰ-ਵਾਰ ਕਹਿ ਰਹੀਆਂ ਸਨ ਕਿ ਸਾਨੂੰ ਪੈਸੇ ਨਹੀਂ ਚਾਹੀਦੇ, ਮਿੰਨਤਾਂ ਕਰ ਰਹੀਆਂ ਸਨ ਕਿ ਤੁਸੀਂ ਹੇਠਾਂ ਆ ਜਾਓ। ਕੀ ਕੁਝ ਕਹਿਣਾ ਸੀ ਮਹਿਲਾਵਾਂ ਦਾ, ਤੁਸੀਂ ਵੀ ਸੁਣੋ।
ਨੂੰ ਨਹੀਂ ਪੈਸੇ ਚਾਹੀਦੇ। ਆ ਜਾ ਵੀਰ ਜੀ, ਮਿਹਨਤ ਨਾਲ ਆ ਜਾ। ਸਾਨੂੰ ਨਹੀਂ ਇਹੋ ਜਿਹੇ ਪੈਸੇ ਚਾਹੀਦੇ, ਤੇਰੀ ਜ਼ਿੰਦਗੀ ਦੀ ਲੋੜ ਆ। ਵੀਰ ਜੀ, ਆ ਜਾਓ।
ਭੈਣ ਜੀ, ਕੀ ਨਾਮ ਹੈ ਤੁਹਾਡਾ? ਕਿਹੜੇ ਪਿੰਡ ਦੇ ਵਸਨੀਕ ਹੋ ਜੀ?
ਸਤਿ ਸ਼੍ਰੀ ਅਕਾਲ। ਨਾਮ ਚਰਨਜੀਤ ਕੌਰ, ਪਿੰਡ ਬੋਨਾ ਜੀ।
ਸਾਬਕਾ ਸਰਪੰਚ ਜਿਹੜੇ ਉੱਪਰ ਚੜ੍ਹੇ, ਕੀ ਲੱਗਦੇ ਤੁਹਾਡੇ ਜੀ ਟੈਂਕੀ ਦੇ ਚੜ੍ਹੇ?
ਹਾਂਜੀ। ਮੇਰੇ ਘਰ ਵਾਲੇ ਜੀ।
ਕੀ ਕਾਰਨ ਕੀ ਹੈ ਟੈਂਕੀ ਦੇ ਚੜ੍ਹਨ ਦਾ?
ਕਾਰਨ ਜੀ, ਅਸੀਂ ਪਿੰਡ ਦਾ ਕੰਮ ਕੀਤਾ ਸੀ ਗਲੀਆਂ ਨਾਲੀਆਂ ਦਾ, ਅਤੇ ਉਹ ਸਾਨੂੰ ਤਿੰਨ ਲੱਖ ਰੁਪਈਆ ਨਹੀਂ ਮਿਲਿਆ, ਉਹਦਾ ਕਾਰਨ।
ਤੁਹਾਡੇ ਕਾਰਜਕਾਲ ਸਮੇਂ ਜਿਹੜੇ ਗਲੀਆਂ ਬਣਾਈਆਂ ਸੀ,
ਹਾਂਜੀ।
ਕਿਸੇ ਅਧਿਕਾਰੀ ਨਾਲ ਰਾਬਤਾ?
ਬਾਈ ਸੰਨ 'ਚ, ਦੋ ਹਜ਼ਾਰ ਬਾਈ 'ਚ।
ਹਾਂਜੀ, ਦੋ ਹਜ਼ਾਰ ਬਾਈ ਤੋਂ।
ਹਾਂਜੀ।
ਕਾਰਨ ਕੀ ਹੈ ਹੁਣ ਤੱਕ ਜਿਹੜੇ ਪੈਸੇ ਲਟਕ ਰਹੇ ਆ? ਕਾਰਨ ਕੀ ਹੈ? ਕੌਣ ਇਹਦੇ ਝੜੀਕਾ ਪਾ ਰਿਹਾ?
ਦਿੱਕਤ ਸਰਕਾਰੀ ਪਾ ਰਹੀ ਦੂਸਰੀ।
ਕਦੇ ਮਿਲੇ ਤੁਸੀਂ ਅਧਿਕਾਰੀਆਂ ਨਾਲ?
ਹਾਂਜੀ, ਮਿਲੇ, ਸਾਡੇ ਪਿੰਡ ਦੇ ਪੰਚਾਇਤ ਮਿਲੀ ਸਾਰੇ ਪਿੰਡ।
ਕੀ ਕਹਿੰਦੇ ਆ?
ਉਹ ਲਾਰੇ ਹੀ ਲਾਈ ਜਾਂਦੇ ਆ ਬਸ, ਅੱਜ ਦਿੰਦੇ ਆ, ਕੱਲ੍ਹ ਨੂੰ ਦਿੰਦੇ ਆ। ਕਈ ਬੰਦੇ ਜ਼ਿੰਮੇਵਾਰੀ ਚੱਕ ਲੈਂਦੇ ਆ।
ਅੱਜ ਫਿਰ ਇਸੇ ਗੱਲ ਨੂੰ ਲੈ ਕੇ ਟੈਂਕੀ ਤੇ ਗਏ ਚੜ੍ਹੇ।
ਹਾਂਜੀ, ਇਸੇ ਗੱਲੇ।
ਹੁਣ ਕਿਸੇ ਅਧਿਕਾਰੀ ਨਾਲ ਸੰਪਰਕ ਕੀਤਾ ਤੁਸੀਂ? ਕਿਸੇ ਨਾਲ ਗੱਲਬਾਤ ਕੀਤੀ ਤੁਸੀਂ ਕਿਸੇ ਨਾਲ?
ਨਹੀਂ ਜੀ, ਮੈਨੂੰ ਨਹੀਂ ਪਤਾ, ਉਹ ਘਰੇ ਦੱਸ ਕੇ ਨਹੀਂ ਆਏ ਨਾ ਬਸ।
ਕੀ ਮੰਗ ਕੀ ਕਰੋ
ਸਾਨੂੰ ਤਾਂ ਬਾਅਦ 'ਚ ਪਤਾ ਲੱਗਾ।
ਕੀ ਮੰਗ ਕਰੋਗੇ ਹੁਣ?
ਮੰਗ ਸਾਨੂੰ ਜਿਹੜੇ ਪੈਸੇ ਬਣਦੇ ਸਾਡੇ ਬਣਦੇ ਦੇਣੇ ਚਾਹੀਦੇ ਆ।
ਬਾਈ ਜੀ ਨਾਲ ਗੱਲ ਹੋਈ, ਬਲਰਾਜ ਜੀ ਨਾਲ ਤੁਹਾਡੀ ਕੋਈ ਹੁਣ?
ਨਹੀਂ, ਸਾਡੀ ਕੋਈ ਗੱਲ ਨਹੀਂ ਹੋਈ।
ਉਹਨਾਂ ਨੂੰ ਪੁੱਛਿਆ ਨਹੀਂ ਤੁਸੀਂ ਵੀ ਨੀਚੇ ਨਹੀਂ ਆ ਰਹੇ, ਕੀ ਗੱਲ ਆ, ਵੀ ਆਪਾਂ ਕਰ ਦਿੰਦੇ?
ਉਹ ਆਦਾ ਬਸ ਜਿੰਨਾ ਚਿਰ ਮੇਰਾ ਹੱਕ ਨਹੀਂ ਮਿਲਦਾ, ਉਨਾ ਚਿਰ ਨਹੀਂ।
ਜੀ ਹਾਂਜੀ, ਸਾਨੂੰ ਇੱਕ ਸੂਚਨਾ ਮਿਲੀ ਸੀਗੀ ਬੋਨਾ ਪਿੰਡ ਦੇ ਵਿੱਚ ਸਾਬਕਾ ਸਰਪੰਚ ਦੇ ਪਤੀ ਸਰਦਾਰ ਬਲਰਾਜ ਸਿੰਘ ਜੀ ਨਰੇਗਾ ਦੇ ਪੈਸਿਆਂ ਦੀ ਕੋਈ ਮੰਗ ਨੂੰ ਲੈ ਕੇ ਉਹਨਾਂ ਦਾ ਬਿੱਲ ਨਹੀਂ ਪਾਸ ਹੋ ਰਿਹਾ ਸੀ ਕਾਫੀ ਚਿਰ ਤੋਂ, ਉਹ ਟੈਂਕੀ ਦੇ ਉੱਪਰ ਚੜ੍ਹੇ ਸੀਗੇ ਤੇ ਮੈਂ ਐਸਐਚਓ ਧਰਮਕੋਟ ਇੱਥੇ ਪਹੁੰਚਿਆ ਕਿਉਂਕਿ ਥਾਣਾ ਮਹਿਣਾ ਦੇ ਐਸਓ ਸਾਹਿਬ ਅਦਾਲਤ ਦੇ ਵਿੱਚ ਕਿਸੇ ਕੰਮ ਗਏ ਸੀਗੇ। ਮੈਂ ਆ ਕੇ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਪਿੰਡ ਵਾਸੀਆਂ ਦਾ ਤੇ ਸਰਦਾਰ ਬਲਰਾਜ ਸਿੰਘ ਦਾ। ਮੈਂ ਉਹਨਾਂ ਨਾਲ ਫੋਨ ਤੇ ਗੱਲ ਕੀਤੀ ਔਰ ਉਹਨਾਂ ਨੇ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ ਔਰ ਉਹ ਆਰਾਮ ਨਾਲ ਥੱਲੇ ਆ ਗਏ।
ਸਰ, ਕਿਸ ਤਰ੍ਹਾਂ ਦਾ ਆਸ਼ਵਾਸਨ ਦਿੱਤਾ ਗਿਆ ਹੈ? ਮੌਕੇ ਤੇ ਵੀਡੀਓ ਸਾਹਿਬ ਵੀ ਪਹੁੰਚੇ ਸੀ, ਹੁਣ ਅਹ, ਮਸਲਾ ਕਿੱਥੇ ਆ ਕੇ ਜਿਹੜਾ ਹੱਲ ਹੁੰਦਾ ਜੀ?
ਵੀਡੀਓ ਸਾਹਿਬ ਨੇ ਆ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਜੀ ਵੀ ਦੋ ਲੱਖ ਪਚਾਨਵੇਂ ਹਜ਼ਾਰ ਸਮਥਿੰਗ ਜਿਹੜੀ ਪੇਮੈਂਟ ਸੀ ਉਹ ਕਲੀਅਰ ਹੋ ਚੁੱਕੀ ਹੈ ਤੇ ਅੱਜ ਸ਼ਾਮ ਤੱਕ, ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਖਾਤੇ ਦੇ ਵਿੱਚ, ਫਰਮ ਦੇ ਖਾਤੇ ਆਉਣੀ ਹੈ, ਉਹ ਆ ਜਾਊਗੀ। ਹੁਣ ਛੱਤੀ ਹਜ਼ਾਰ ਰੁਪਏ ਵਿਆਜ ਦਾ ਜਿਹੜਾ ਮਸਲਾ, ਉਹ ਕਹਿੰਦੇ ਮੈਂ ਪੈਸੇ ਵਿਆਜੂ ਲੈ ਕੇ ਦਿੱਤੇ ਆ, ਉਹਦੇ ਬਾਰੇ ਰੇੜਕਾ ਚੱਲ ਰਿਹਾ, ਉਹ ਕੋਸ਼ਿਸ਼ ਕਰ ਰਹੇ ਹਾਂ ਸੁਲਝਾਉਣ ਦੀ ਜੀ। ਧੰਨਵਾਦ।
ਸਰ, ਨੀਚੇ ਉਤਾਰ ਲਿਆ ਗਿਆ ਬੜਾ ਸਿੰਘ ਜੀ?
ਜੀ ਜੀ ਹਾਂਜੀ, ਬਿਲਕੁਲ, ਮੈਂ ਪਹਿਲਾਂ ਦੱਸਿਆ ਵੀ ਮੈਂ ਉਹਦੇ ਨਾਲ ਫੋਨ ਤੇ ਗੱਲ ਕੀਤੀ ਸੀ ਔਰ ਉਹਨੇ ਮੇਰੀ ਬੇਨਤੀ ਨੂੰ ਸਵੀਕਾਰ ਕੀਤਾ, ਇਸ ਵਾਸਤੇ ਮੈਂ ਉਹਦਾ ਧੰਨਵਾਦ ਵੀ ਕਰਦਾ।
ਬਾਈ ਜੀ, ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਦੇ ਵਸਨੀਕ ਹੋ?
ਮੇਰਾ ਨਾਮ ਬਲਰਾਜ ਸਿੰਘ ਹੈ ਜੀ, ਪਿੰਡ ਬਹੋਨਾ ਮੇਰਾ ਜੀ।
ਬਲਰਾਜ ਜੀ, ਟੈਂਕੀ ਤੇ ਚੜੇ ਸੀ, ਕਾਰਨ ਕੀ ਸੀਗਾ ਜੀ?
ਕਾਰਨ ਉਹਦਾ ਜੀ ਪੇਮੈਂਟ ਨਹੀਂ ਹੋਈ ਸੀ। ਮੈਂ ਇੱਕ ਗਲੀ ਬਣਵਾਈ ਸੀਗੀ ਅਤੇ ਉਹਦੀ ਪੇਮੈਂਟ ਨੂੰ ਕ- ਤਕਰੀਬਨ ਸਾਢੇ ਤਿੰਨ ਸਾਲ ਹੋ ਗਏ। ਮੈਂ ਉਹ ਪੈਸੇ ਆਪਦੇ ਜੇਬ 'ਚੋਂ ਦੇ ਕੇ, ਵਿਆਜੂ ਲੈ ਕੇ, ਅਤੇ ਮੈਂ ਅੱਜ ਵਿਆਜ ਭਰ ਰਿਹਾ ਉਹਦਾ।
ਕਿੰਨੀ ਪੇਮੈਂਟ ਸੀ ਤੇ ਕਿਹੜੇ ਸੰਨ ਦੀ ਹੈ ਜੀ?
ਉਹ ਇੱਕੀ ਬਾਈ ਦੀ ਹੈ ਜੀ, ਦੋ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਕਾਰਨ ਕੀ ਹੈ, ਕਿੱਥੇ ਰੇੜਮਾ ਜਿਹੜੇ ਕਾ ਜੜਾੜਿਆ ਹੋਇਆ ਸੀਗਾ, ਕਿਉਂ ਨਹੀਂ ਮਿਲ ਰਹੀ ਜੀ?
ਉਹਦਾ ਹੁਣ ਮਹਿਕਮੇ ਨੂੰ ਪਤਾ ਜੀ, ਦਫ਼ਤਰ ਵਾਲਿਆਂ ਨੂੰ, ਕਿਤੇ ਕਹਿੰਦੇ ਰਿਜੈਕਟ ਹੋ ਗਈ, ਕਿਤੇ ਕੁਛ। ਮੈਨੂੰ ਤਾਂ ਹੁਣ ਤੱਕ ਸਾਢੇ ਤਿੰਨ ਸਾਲ ਉਹਨਾਂ ਨੇ ਐਂ ਘਰਕਾਈ ਰੱਖਿਆ ਵੀ ਆ ਜਾ ਮੁੜ ਜਾ, ਆ ਜਾ ਮੁੜ ਜਾ, ਬਸ।
ਅੱਜ ਟੈਂਕੀ ਤੇ ਚੜੇ ਸੀ ਅੱਕ ਕੇ, ਫਿਰ ਹੁਣ ਥੱਲੇ ਉਤਾਰਿਆ ਗਿਆ ਪ੍ਰਸ਼ਾਸਨ ਨੇ, ਕੀ ਆਸ਼ਵਾਸਨ ਕੀ ਦਿੱਤਾ ਗਿਆ?
ਹੁਣ ਉਹ ਵਿਸ਼ਵਾਸ ਦਵਾਇਆ ਬੀ ਡੀ ਓ ਸਾਹਿਬ ਨੇ ਜੀ ਵੀ ਕੱਲ੍ਹ ਤੱਕ ਪੇਮੈਂਟ ਹੋ ਜੂਗੀ।
ਕੀ ਲੱਗ ਰਿਹਾ ਹੁਣ ਵੀ ਤੁਹਾਡਾ ਜਿਹੜਾ ਮੈਂ ਤੁਹਾਨੂੰ ਵਿਸ਼ਵਾਸ?
ਵਿਸ਼ਵਾਸ ਤਾਂ ਸਰ ਕਰਨਾ ਹੀ ਪੈਣਾ, ਜਦੋਂ ਆਪਾਂ ਕ- ਕੋਈ ਬੰਦੇ ਮੋਹਤਬਾਰ ਆ ਜਾਣ ਜਾਂ ਸਰਕਾਰੀ ਮੁਲਾਜ਼ਮ ਨਾਲ ਵਿਸ਼ਵਾਸ ਤਾਂ ਕਰਨਾ ਹੀ ਪੈਂਦਾ।
ਤੁਹਾਡੇ ਵੱਲੋਂ ਕੁਝ ਇਲਜ਼ਾਮ ਵੀ ਲਗਾਏ ਸੀਗੇ ਕਿ ਪੇਮੈਂਟ ਤਾਂ ਰੁਕੀ ਹੋਈ, ਇੱਕ ਕਮਿਸ਼ਨ ਮੰਗ ਰਹੇ ਅਧਿਕਾਰੀ।
ਉਹ ਪਹਿਲਾਂ ਦੋ ਬੰਦੇ ਨੇ ਕਮਿਸ਼ਨ ਲਿਆ ਸੀਗਾ ਜੀ।
ਕਿੰਨਾ ਕਮਿਸ਼ਨ ਮੰਗ ਰਹੇ ਸੀ?
ਉਹਨਾਂ ਨੇ ਇੱਕ ਨੇ ਤਿੰਨ ਪਰਸੈਂਟ ਲਿਆ ਸੀਗਾ ਜੀ, ਇੱਕ ਨੇ ਅੱਠ ਹਜ਼ਾਰ ਰੁਪਈਆ ਲਿਆ ਸੀਗਾ।
ਇਹ ਕਿਸ ਗੱਲ ਦਾ ਲਿਆ?
ਇਹ ਜੀ ਐਸ ਆਰ ਸੀਗੇ, ਉਹ ਕਹਿੰਦੇ ਪੇਮੈਂਟ ਕਰਾਉਣੀ ਆ ਆਪਣੇ ਡੀ ਸੀ ਸਾਹਿਬ ਤੋਂ, ਏ ਡੀ ਸੀ ਵਿਕਾਸ ਤੋਂ, ਵੀ ਉੱਥੇ ਦੇਣੇ ਆ। ਉਹਨਾਂ ਨੇ ਪਹੁੰਚਾਏ ਵੀ ਨਹੀਂ ਅਗਾਂਹ ਪੈਸੇ ਉਹ, ਜਿਸ ਕਰਕੇ ਉਹ ਹਾਲ ਤੱਕ ਪੇਮੈਂਟ ਆਈਂ ਰੁਲਦੀ ਫਿਰਦੀ ਰਹੀ।
ਤੁਹਾਡੇ ਵੱਲੋਂ ਹੋਰ ਵੀ ਕਿਹਾ ਜਾ ਰਿਹਾ ਸੀਗਾ ਕਿ ਮੈਂ ਗਰੀਬ ਪਰਿਵਾਰ ਦੇ ਵਿੱਚੋਂ, ਪੈ- ਮੇਰਾ ਵਿਆਜ ਪੈ ਰਿਹਾ ਮੈਨੂੰ।
ਹਾਂ ਜੀ, ਮੈਂ ਵਿਆਜੂ ਲੈ ਕੇ ਪੈਸੇ ਸਰਜੀਤ ਸਿੰਘ ਨੂੰ ਪੇਮੈਂਟ ਕਰਤੀ ਜੀ, ਤੋਂ ਇੰਟਰਲੋਕ ਚੱਕੀ ਸੀਗੀ, ਉਹ ਮੈਨੂੰ ਛੇ ਹਜ਼ਾਰ ਰੁਪਈਆ ਮਹੀਨੇ ਦਾ ਐਕਸਟਰਾ ਵਿਆਜ ਪੈ ਰਿਹਾ।
ਹੁਣ ਕਿਸ ਤਰ੍ਹਾਂ ਦਾ ਵਿਸ਼ਵਾਸ ਦਵਾਇਆ ਗਿਆ ਪ੍ਰਸ਼ਾਸਨ ਵੱਲੋਂ?
ਹੁਣ ਬੀ ਡੀ ਓ ਸਾਹਿਬ ਨੇ ਵਿਸ਼ਵਾਸ ਦਵਾਇਆ ਜੀ ਕੱਲ੍ਹ ਤੇ ਅੱਜ ਸ਼ਾਮ ਤੱਕ ਦਾ ਵੀ ਮੈਂ ਅਸੀਂ ਪੇਮੈਂਟ ਕਰਵਾ ਦਿਆਂਗੇ।